ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਤੁਹਾਨੂੰ ਤਿਰਫਲੇ ਚੂਰਨ ਬਾਰੇ ਦੱਸਾਂਗੇ, ਇਹਦੇ ਕੀ ਫਾਇਦੇ ਨੇ, ਕੀ ਇਹਦੇ ਗੁਣ ਨੇ। ਆਪਾਂ 10 ਗ੍ਰਾਮ ਹੈੜ ਲੈ ਲਈ, ਇਸ ਤੋਂ ਦੁੱਗਣਾ ਆਪਾਂ ਬਹੇੜਾ ਲੈ ਲਿਆ 20 ਗ੍ਰਾਮ। ਇਹਦੇ ਵਿੱਚ ਆਪਾਂ 40 ਗ੍ਰਾਮ ਔਲੇ ਦਾ ਚੂਰਨ ਪਾਉਣਾ। ਸੁੱਕਾ ਲੈ ਲਓ, ਚਾਹੇ ਪੀਸਿਆ ਹੋਇਆ ਲੈ ਲਓ, ਚਾਹੇ ਸਾਬਤਾ ਲੈ ਲਓ, ਸੁੱਕਿਆ ਹੋਇਆ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਪੀਸ ਕੇ ਰਲਾ ਲੈਣਾ। ਰਾਤ ਨੂੰ ਦੁੱਧ ਨਾਲ ਇਹ ਲੈਣਾ, ਕੋਸੇ ਪਾਣੀ ਨਾਲ ਲੈ ਲਓ, ਚਾਹੇ ਦੁੱਧ ਨਾਲ ਲੈ ਲਓ, ਅੱਧਾ ਚਮਚਾ ਲੈਣਾ। ਇਹਦੇ ਨਾਲ ਆਪਣੇ ਪੇਟ ਦੇ ਰੋਗ ਜਿੰਨੇ ਵੀ ਹੈਗੇ ਸਾਰੇ ਠੀਕ ਹੁੰਦੇ ਨੇ। ਲੀਵਰ ਦੇ ਵਿੱਚ ਜਿੰਨਾ ਵੀ ਨੁਕਸ ਹੈ, ਇਹ ਸਾਰਾ ਠੀਕ ਹੁੰਦਾ। ਇਹ ਆਪਾਂ ਨੂੰ ਜ਼ਰੂਰ ਲੈਣਾ ਚਾਹੀਦਾ। ਇੱਕ ਵਾਰ ਜ਼ਰੂਰ ਵਰਤੋ, ਫਿਰ ਤੁਸੀਂ ਵਾਰ-ਵਾਰ ਵਰਤੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੇ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, DESI VILLAGE LIFE। Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।